ਕਮੇਟੀ ਮੈਂਬਰ ਲਿਆਓ, ਧੱਕੇ ਮਾਰੇ ਕਰਦੀਆਂ ਹੁਣ ਇਹ ਕਮੇਟੀ ਮੈਂਬਰਾਂ ਨੂੰ ਲਿਆਉਣਾ ਹੀ ਨਾਲ।
ਸਾਕਸ਼ੀ।
ਇਹ ਸਾਕਸ਼ੀ ਜੀ, ਅੱਜ ਕੀ ਹੋਇਆ ਜਿਹੜਾ ਤੁਸੀਂ ਇੱਥੇ ਲੋਕ ਇੰਨੇ ਇਕੱਠੇ ਹੋਏ ਹੋ?
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ।
ਇਹ ਕੌਣ ਬਣਾਉਣ ਲੱਗਾ ਹੈ?
ਪੂਰੇ ਸ਼ਹਿਰ ਦਾ। ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ।
ਹਾਂ,
ਮਤਲਬ ਜੋ ਵੀ ਕਿਰਾਏ ਦੇ ਆ, ਚੁਪਕੇ ਚੁਪਕੇ ਮਤਲਬ ਅੰਦਰ।
ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ 'ਚ?
ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ, ਆਹ ਦੇਖ ਲਓ, ਵੀਹ ਮੀਟਰ 'ਚ ਹੈ, ਦਸ ਮੀਟਰ 'ਚ ਮੰਦਿਰ, ਨਾਲ ਹੀ ਦਸ ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ।
ਹੂੰ ਹੂੰ ਹੂੰ
ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ। ਦੇਖੋ ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੇ ਹੁਣ ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਛ ਵੀ ਹੋ ਜੇ ਡੰਪ।
ਜੇਕਰ ਜੇਕਰ ਤੁਹਾਡੀ ਨਾ ਮੰਨੀ ਗਈ, ਫਿਰ ਕੀ ਤੁਸੀਂ ਅਗਲੀ ਕਾਰ ਤਿਆਰੀ ਕਰੋ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ। ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਰਹੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਹੂੰ ਹੂੰ ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸੇ ਜਾ ਰਹੇ।
ਮੰਦਿਰ ਵੀ ਹੈਗਾ ਆ, ਦਸ ਮੀਟਰ ਦੇ ਮੰਦਿਰ ਹੈਗਾ, ਵੀਹ ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ, ਪਰ ਅਸੀਂ ਡੈਂਪ ਨਹੀਂ ਬਣਨ ਦੇਣਾ।
ਠੀਕ ਹੈ,
ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ, ਕੁਝ ਨਹੀਂ ਬਣਨ ਦੇਣਾ ਹੈਗਾ।
ਠੀਕ। ਅਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਜੀ।
ਰਿੰਦਰ ਕੁਮਾਰ ਜੀ, ਅਹ, ਕੀ ਅੱਜ ਜਿਹੜਾ ਕੀ ਮਸਲਾ ਹੋਇਆ ਜਿਹੜਾ ਤੁਹਾਡੀ ਤੁਸੀਂ ਸਾਰੇ ਸਾਰੇ ਲੋਕ ਇਕੱਠੇ ਹੋ ਕੇ ਇੱਥੇ ਜਮ੍ਹਾਂ ਹੋਏ ਹੋ?
ਸਰ, ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ ਨਹੀਂ ਗਿਆ ਸੀ ਪਹਿਲੇ।
ਹੂੰ
ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ ਸੱਤ ਸੌ ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ।
ਹੂੰ
ਮੈਂ ਕਿਹਾ ਦੋ ਸੌ ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ।
ਹੂੰ ਹੂੰ
ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ, ਅੱਧੇ ਨਾਲੋਂ ਜ਼ਿਆਦਾ ਹਾਜੀਪੁਰ ਲਾਲਕੀ ਦੇ ਵਿੱਚ ਲੋਕੀ ਬੈਸ- ਬੈਠੇ ਆ, ਬਸੇ ਪਏ ਆ।
ਹੂੰ
ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਦੀ, ਉਹ ਇਹਨਾਂ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, ਤਿੰਨ ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ, ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ ਚਾਰ ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿਸੇ ਬੰਦਾ ਵੀ ਹੰਨੀ। ਅੱਜ ਹਰ ਕਿਸੇ ਕੋਲ ਮੋਬਾਈਲ ਆ ਜੀ, ਇਹ ਸਾਈਨ ਨਹੀਂ ਕਿਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ।
ਹੂੰ
ਇਹਨਾਂ ਜਾਣ ਕੇ ਪਤਾ ਨਹੀਂ ਕਿਹਦਾ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ।
ਬਸ ਸਾਡੀ ਇਹੀ ਦਰਖਾਸਤ ਹੈ, ਅਸੀਂ ਇੰਨੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ।